ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਬਾਈ ਕੋਲੇ ਆ ਗਈ ਟੌਪ ਕੁਆਲਿਟੀ ਦੀ ਵੈੜ ਤਾਜੀ ਸੂਈ ਤੇ ਇੱਕ ਬਾਈ ਕੋਲੇ ਆ ਗਈ ਕੱਟੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਸਭ ਤੋਂ ਪਹਿਲਾਂ ਤਾਂ ਬਾਈ ਐਂ ਦੱਸੋ ਕਿਵੇਂ ਚੱਲਦਾ ਕੰਮ?
ਕੰਮ ਵਧੀਆ ਚੱਲਦਾ ਬਾਈ ਆਪਣਾ, ਮੰਨ ਲਾ ਮਾਲ ਸਾਫ ਸੁਥਰਾ ਹੁੰਦਾ ਤੇ ਆਪਣਾ ਮਾਲ ਮੰਨ ਲਓ 10-20 ਮਿੰਟਾਂ 'ਚ ਵਿਕ ਜਾਂਦਾ। ਪਹਿਲੇ ਦੂਜੇ ਫੋਨ ਤੇ ਮਾਲ ਵਿਕਦਾ ਆਪਣਾ ਬਾਈ।
ਹੂੰ, ਠੀਕ ਹੈ।
ਤੇ ਬਾਕੀ ਆਪਣਾ ਮਾਲ ਜਮਾਂ ਥਣਾਂ ਦੀ ਸਾਰੇ ਕਾਸੇ ਦੀ ਗਾਰੰਟੀ ਹੁੰਦੀ ਆ। ਇਹ ਕਹਿੰਦੇ ਆਨਲਾਈਨ ਵੀ ਮੰਗਾਉਣੀ, ਅੱਗੇ ਵੀ ਆਪਾਂ ਆਨਲਾਈਨ ਬਹੁਤ ਭੇਜੀਆਂ। ਆਪਣੀ ਫੁੱਲ ਗਾਰੰਟੀ ਹੋਲੇ ਦੇ ਘਰ ਤੱਕ ਦੀ।
ਠੀਕ ਹੈ ਬਾਈ।
ਹਾਂ, ਜੇ ਕਿਸੇ ਨੇ ਬਾਈ ਆਪਾਂ ਇਹ ਵੀਡੀਓ ਚ ਆਈ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਕਹਿੰਦੇ ਸਾਈ ਬਿਆਨਾ ਕਰਨਾ, 5000 ਰੁਪਏ ਬਿਆਨਾ ਪਵਾਵਾਂਗੇ ਆਪਾਂ ਬਾਈ।
ਹਾਂ, ਠੀਕ ਹੈ ਬਾਈ।
ਹਾਂ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਆ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਨੇੜੇ ਵੀਰੇ ਆਪਾਂ 9 ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਤੇ 8 ਕਿਲੋਮੀਟਰ ਤਪਾ ਰਹਿ ਜਾਂਦਾ।
ਕੰਟੈਕਟ ਨੰਬਰ ਬੋਲ ਦਿਓ।
98722 32148।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਟੌਪ ਨਗੀਨਾ ਆਪਾਂ ਸਾਹਮਣੇ ਵੈੜ ਦੇਖ ਰਹੇ, ਕਿਹੜਾ ਸੂਆ ਸੂਈ ਹੈ ਸਭ ਤੋਂ ਪਹਿਲਾਂ?
ਬਾਈ ਦੂਜਾ ਸੂਆ ਰਹਿ ਜਾਣਾ, 8 ਦੰਦ।
ਮੂੰਹੋਂ ਅੱਠ ਦੰਦ, ਦੂਜਾ ਸੂਆ ਰੇ ਨਾਲ।
ਹਾਂ, ਇਹਨੂੰ ਸੂਈ ਕੱਲ ਹੀ ਸੂਈ ਆ, ਕੱਲ ਸਵੇਰੇ ਸੂਈ ਆ ਬਾਈ।
ਕਦੋਂ ਸੂਈ ਆ ਬਾਈ, ਕਿੰਨਾ ਟਾਈਮ? ਕੱਲ। ਠੀਕ ਆ। ਕਿੰਨਾ ਕੁ ਬੋਲਾ ਫਿਰ ਕੱਢਿਆ ਬਾਈ?
ਹਾਂ, ਬੋਲਾ ਉਹਦਾ ਮੰਨ ਲਓ ਵੀ 9 ਕਿਲੋ ਕੱਟਤਾ ਬਾਈ ਆਪਾਂ ਕੱਲ ਰਾਤ।
ਠੀਕ ਆ ਬਾਈ। ਊਂ ਸਾਊ ਸੀਲ ਆ?
ਜਮਾ ਬਾਈ ਲੈ ਆਈਂ ਵਜਾ ਥੱਲੇ ਯਾਰ, ਠੰਡੀ ਤਾਂ ਲੈ ਲੈ ਬਾਈ ਯਾਰ, ਆਪਣਾ ਰਿਕਾਰਡ ਆਇਆ, ਆਪਣਾ ਪਸ਼ੂ ਗਰਮ ਨਹੀਂ ਹੋਊ।
ਕਿਆ ਬਾਤ ਆ ਯਾਰ, ਠੰਡੀ ਸੀਲ ਦੇਖੋ, ਠੰਡੀ ਸੀਲ ਫੁੱਲ ਆ ਗਈ ਨਾ। ਹੂੰ, ਸਹੀ ਗੱਲ ਆ।
ਲੈ ਲੈ
ਲੇਵਾ ਕਮਾਲ ਬਾਈ, ਫੀਟਿੰਗ ਵਾਲਾ ਲੇਵਾ। ਚਵਾਈ ਆਪਾਂ ਚੈੱਕ ਕਰਾਉਣਾ। ਲੈ ਕੋਈ ਬਾਈ ਨੇ ਬੱਚਾ ਨਹੀਂ ਲਾਇਆ, ਕੋਈ ਪਸਮਾ ਨਹੀਂ ਕਰਾਇਆ, ਸਿੱਧਾ ਬਹਿ ਗਿਆ ਥੱਲੇ ਆ ਕੇ।
ਲੈ ਲੈ,
ਲੈ ਚਵਾਈ ਦੇਖੋ, ਬੜਾ ਕਮਾਲ ਚੋਣ ਚਵਾ ਲੱਗਾ ਵਾ ਬਾਈ ਹਨਾ।
ਕੋਈ ਬੱਚਾ ਨਹੀਂ ਲਾਇਆ ਆਪਾਂ, ਕੋਈ ਉਹ ਨਹੀਂ ਕਰਿਆ ਬਾਈ। ਲੈ ਲੈ ਚਵਾਈ ਦੇਖ ਬੈਠ ਦੀ, ਕੁੱਤੀਆਂ ਹੀ ਵੜਦੀ ਆ ਬਾਈ, 5 ਮਿੰਟਾਂ ਚੋਂ ਉੱਠ ਖੜ ਬੰਦਾ।
ਹੂੰ, ਲੈ ਕਿਆ ਬਾਤ ਆ। ਉੱਥੇ ਬਣਦੀ ਆ, ਸਹੀ ਗੱਲ ਆ, ਉੱਠਣ ਵਾਲਾ ਕੰਮ ਹੀ ਆ ਥੱਲੇ ਬਹਿ ਕੇ।
ਮੁੱਠੀ ਵਾਲਾ ਥਣ ਆ ਬਾਈ, ਠੀਕ ਆ, ਕੋਈ ਹੱਥੀ ਚੋਲੇ, ਕੋਈ ਮਸ਼ੀਨ ਲਾ ਲੇ, ਉਹ ਵਾਲੇ ਦੀ ਮਰਜ਼ੀ।
ਹੂੰ ਬਾਈ, ਮੈਂ ਕਹਿਣਾ ਆਪਾਂ ਕਹਿ ਮੈਂ ਕਹਿਣਾ ਅਗਲਾ ਕਹਿੰਦਾ ਗਿੱਠ ਬਾਹਰ ਨੂੰ ਹੁੰਦਾ, ਮੈਂ ਕਹਿਣਾ ਦੋ ਤਿੰਨ ਗਿੱਠਾਂ ਬਾਹਰ ਹੋਏ ਹੈ ਨਾ।
ਲੇਵਾ ਰਖਾ ਬਾਈ, ਧੁੰਨੀ ਤੱਕ ਲਈ ਫਿਰਦੀ ਆ। ਹਾਂ ਬਾਈ ਯਾਰ, ਪਿਓਰ ਫਾਰਮ ਵਾਲੀ ਵੱਛੀ ਆ, ਫਾਰਮ ਜੋ ਆਪਾਂ ਲਈ ਆ, ਠੀਕ ਆ, ਜਿਹਨੇ ਫਾਰਮ ਤਿਆਰ ਕਰ ਦੂ, ਜਿਹਦੇ ਘਰੇ ਵੱਛੀ ਬਾਗੀ ਕਰਮ ਵਾਲੀ।
ਹੂੰ, ਠੀਕ ਆ ਬਾਈ। ਨਾੜਾਂ ਨੂੜਾਂ ਦੇਖੋ, ਉਂਗਲਾਂ ਵਰਗੀਆਂ ਨਾੜਾਂ ਪਈਆਂ ਕਿ ਨਹੀਂ?
ਲੈ ਹਜੇ ਤਾਂ ਜੋਸ਼ ਨਹੀਂ ਕਰਿਆ ਵੱਛੀ ਨੇ ਬਾਈ, ਬੱਚਾ ਲਾ ਕੇ ਦਿਖਾਵਾਂਗੇ ਮਗਰੋਂ।
ਹੂੰ, ਸਹੀ ਗੱਲ ਆ। ਬੱਚਾ ਲਾ ਕੇ ਬਾਈ ਕਹਿੰਦਾ ਆਪਾਂ ਦਿਖਾਵਾਂਗੇ। ਬਾਕੀ ਗੁਲਾਬੀ ਥਣ, ਬਹੁਤ ਕਮਾਲ ਦਾ ਥਣ, ਦੁੱਧ ਵਾਲੀ ਨਾੜ ਬਾਈ ਚੰਗੀ ਆ।
ਲੈ ਠੰਡੀ ਠੰਡੀ ਦਾ ਲੈ, ਇੱਧਰਲੇ ਪਾਸੇ ਪੁੱਠੇ ਪਾਸੇ ਬਹਿ ਜਾਂਦੇ ਆਪਾਂ ਬਾਈ। ਲੈ ਇੱਧਰ ਬਾਈ ਕੇ ਧਾਰਾਂ ਮਾਰ ਦਿੰਦੇ, ਕੋਈ ਆਪਾਂ ਬੱਚਾ ਨਹੀਂ ਲਾਇਆ, ਕੋਈ ਕੁਛ ਨਹੀਂ ਕਰਿਆ।
ਕਿਆ ਬਾਤ ਆ।
ਲੈ ਲੈ ਲੈ
ਹੂੰ, ਲੈ ਕਿਆ ਬਾਤ ਆ ਬਈ। ਚੋਣ ਚਵਾ ਦੇਖੋ, ਪੁੱਠੇ ਪਾਸੇ ਬਹਿ ਕੇ ਵੀ ਬਾਈ ਧਾਰਾਂ ਮਾਰੀ ਜਾਂਦਾ ਕਰਮਾਂ ਨੂੰ, ਕੋਈ ਚੱਕਰ ਹੀ ਨਹੀਂ।
ਬਾਈ, ਥੱਲੇ ਦਾ 100 ਨੰਬਰ ਹੀ ਹੋਊਗੀ ਯਾਰ। ਲੈ ਲੈ
ਹੂੰ, ਸਹੀ ਗੱਲ ਆ ਬਈ।
ਮੋਟੀ ਮੋਟੀ ਚਵਾਈ ਗੰਨੇ ਵਾਂਗੂ ਵਰਦੀ ਆ, ਪਤਾ ਲੱਗਦਾ ਖੜਕਾ ਹੁੰਦਾ ਅਸਲ ਵਿੱਚ ਇਹ ਗੱਲ।
ਹਾਂ ਬਾਈ, ਲੈ ਲੇਵਾ ਦਿਖਾ, ਫਾੜੀ ਦਾ ਲੇਵਾ ਬਾਈ। ਹੈ ਟਾਈਮ ਵੀ ਸਵੇਰ ਦਾ ਬਾਈ।
ਸਹੀ ਗੱਲ ਆ।
ਹੱਥ ਨੂੰ ਤਾਂ ਗਾਂ ਨੇ ਫੱਟਾ ਲਾ ਦੇਣਾ।
ਸ਼ਾਮ ਤੱਕ ਨੂੰ ਤਾਂ ਬਾਈ ਕਹਿੰਦਾ ਬਾਹਲੀ ਸੋਹਣੀ
ਸੂਣ ਵਾਲਾ ਹੀ ਵਧੀਆ ਲੇਵਾ ਤਾਂ ਹੁਣ ਵੀ ਕਰਮ ਵਾਲੀ।
ਕਿਆ ਬਾਤ ਆ ਬਾਈ।
ਬਾਈ ਦੁੱਧ ਇਹਨੇ ਭਲੂਣ ਨੇ 28 ਕਿਲੋ ਕੱਢਿਆ।
ਠੀਕ ਆ।
ਹਾਂ, ਚੰਗੀ ਕੇਅਰ ਵਾਲਾ ਬੰਦਾ ਹੋਵੇ ਤਾਂ 30 ਕਿਲੋ ਦੁੱਧ ਲੈ ਲੂ, ਨਹੀਂ 28 ਕਿਲੋ ਦੁੱਧ ਤਾਂ ਕਿਧਰੇ ਗਿਆ ਨਹੀਂ।
ਠੀਕ ਆ।
ਹਾਂ, ਬਾਕੀ ਦਾ ਥਣ ਲੇਵਾ ਗਵਾਹੀ ਭਰਦਾ ਬਾਈ ਵੀ ਇੰਨਾ ਦੁੱਧ ਦੇਊਗੀ।
ਸਹੀ ਗੱਲ ਆ।
ਤੇ ਬਾਕੀ ਲੈ ਉੱਤੋਂ ਦਿਖਾ ਦੇ ਬੈੜ, ਫੁਲਕਾਰੀ ਦਾ ਪਹੁੰਚ ਸ਼ੌਂਕ ਨੂੰ ਹੀ ਪਾਤੀ।
ਕਿਆ ਬਾਤ ਆ।
ਕੋਈ ਲਿੱਸੀ ਲਾਵੀ ਨਹੀਂ ਬਾਈ।
ਸਹੀ ਗੱਲ ਆ, ਪਲੀ ਸਮੀ ਚੰਗੀ ਆ, ਜਾਤ ਕੁਆਲਿਟੀ ਦੇਖੋ ਬੈੜ।
ਫੁੱਲ ਕੱਦ ਵਾਲੀ ਵੈੜ ਆ ਗਈ।
ਫੁੱਲ ਕੱਦ, ਫੁੱਲ ਬਰੀਡ, ਫੇਸ ਵਗੈਰਾ ਆਪਾਂ ਚੈੱਕ ਕਰਾਉਣੇ ਆ। ਗੁਲਾਬੀ ਗਿਆ ਤੈਨੂੰ ਗੁਲਾਬੀ ਕਰਮ ਵਾਲੀ ਨੂੰ ਹਨਾ, ਲੈ ਗੁਲਾਬੀ ਬੂਥ ਫੇਸ ਵਗੈਰਾ ਸੋਹਣੀ ਲੱਗਣ ਵਾਲੀ ਜੀ।
ਮੂੰਹ ਦਿਖਾ ਬਾਈ। ਮੂੰਹ ਦਿਖਾ ਵੱਛੀ ਦਾ। ਹਾਂ ਹਾਂ ਬਾਈ, ਹਾਂ ਬਾਈ, ਬਾਹਲੀਆਂ ਰੱਖਣ ਦੀ ਲੋੜ ਨਹੀਂ, ਇੱਕ ਹੀ ਰੱਖ ਲੈ ਬੰਦਾ ਯਾਰ। ਐ ਨਹੀਂ ਬਈ ਦੋ ਤਿੰਨ ਰੱਖਣ ਦੀ ਲੋੜ ਹੈਗੀ। ਫੜ ਪੁੱਤ ਓਏ।
ਬਾਕੀ ਇਹ ਨਾ ਮੰਨਿਓ ਬਾਈ ਛੋਟੀ ਆ।
ਨਾ ਨਾ, ਛੋਟੀ।
ਬਾਈ ਮੈਂ ਕਹਿਣਾ ਨਾ ਉਂਗਲਾਂ ਵਰਗੀਆਂ ਨਾੜਾਂ ਖੜੀਆਂ ਕਰਮ ਵਾਲੀ ਦੇ ਲੇਵੇ ਤੇ, ਬਾਕੀ ਥਣਾਂ ਦਾ ਸਾਈਜ਼।
ਬਾਕੀ ਲੇਵਾ ਦਿਖਾ ਬਾਈ, ਜਿੰਨਾ ਮਗਰ ਓਨਾ ਮੂਹਰੇ। ਚਾਰ ਚੁਫੇਰੇ ਲੇਵਾ ਇੱਕੋ ਜਗ੍ਹਾ।
ਸਹੀ ਗੱਲ ਆ ਬਾਈ, ਚਾਰ ਚੁਫੇਰੋਂ ਲੇਵਾ ਨਾ ਇੱਕੋ ਜਿਹਾ, ਬਹੁਤ ਸੋਹਣਾ ਹਵਾਨਾ ਜਿਹਨੂੰ ਆਪਾਂ ਕਹਿ ਦਈਏ ਕਰਮ ਵਾਲੀ ਦਾ ਤਿਆਰ ਕਰਿਆ ਵਾ। ਗੁਲਾਬੀ ਥਣ, ਗੁਲਾਬੀ ਲੇਵਾ।
ਠੰਡੀ ਠੰਡੀ ਤਾਂ ਲੈ ਵਿਹੜੇ ਦੇ ਵਿਚਾਲੇ ਛੱਡਤੀ ਆਪਾਂ, ਲੈ।
ਕਿਆ ਬਾਤ ਆ ਯਾਰ।
ਲੈ।
ਠੰਡੀ ਸੀਲ ਦੇਖੋ, ਰੱਸਾ ਦਿੱਤਾ ਬਾਈ ਨੇ ਛੱਡ, ਮੌਜ ਨਾਲ ਖੜੀ ਆ ਕਰਮ ਵਾਲੀ ਨੂੰ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲੋ, ਕਿ ਨਹੀਂ ਬਾਈ?
ਹਾਂ ਲੈ।
ਕਿਆ ਬਾਤ ਆ ਬਾਈ। ਤੇ ਬਾਈ ਮੁੱਲ ਵੀ ਹੁਣ ਐ ਦੱਸੋ ਵੀ ਕਿੰਨਾ ਰਹੂ ਇਹਦਾ ਜਾਇਜ਼ ਜਾਂ ਦੇਣ?
ਬਾਈ ਯਾਰ ਇਹ ਜਿਹੀਆਂ ਵੱਛੀਆਂ ਲੋਕ ਸਵਾ ਸਵਾ ਲੱਖ ਰੁਪਇਆ ਮੰਗੀ ਜਾਂਦੇ ਆ। ਕੋਈ ਆਪਾਂ 1.25 ਲੱਖ ਨਹੀਂ ਮੰਗਣਾ, ਕੋਈ ਲੱਖ ਨਹੀਂ ਮੰਗਣਾ। ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਬਸ ਇਹਦੇ ਵਿੱਚੋਂ 200 ਰੁਪਇਆ ਛੋੜ ਹੀ ਹੋਊ।
ਠੀਕ ਆ।
ਆਪਣੀ ਅੱਗੇ ਵੀ ਇਹੀ ਬੇਨਤੀ ਹੁੰਦੀ ਆ, ਠੀਕ ਆ। ਇਹ ਨਾ ਹੋਵੇ ਬੰਦਾ ਕਹਦੇ ਵੀ ਘਟਾ ਲਓ ਜਾਂ ਵਧਾ ਲਓ ਬਾਈ।
ਠੀਕ ਆ।
ਘੱਟ ਵੱਧ ਵਾਲਾ ਬੰਦਾ ਤਾਂ ਆਪਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਫੋਨ ਨਾ ਲਾਵੇ, ਖੇਚਲਾ ਨਾ ਕਰੇ।
ਠੀਕ ਆ।
ਬਾਈ ਜੀ ਛੋੜ ਛੱਪਾ ਹੀ ਹੋਣਾ ਇਹਦਾ, 85,000 ਰੁਪਇਆ ਗਿਣਨਾ ਹੀ ਆਪਾਂ।
85,000?
ਹਾਂ।
ਚੱਕੋ ਬਾਈ, ਜਮਾਂ ਦੇਣ ਲੈਣ ਮੁੱਲ ਕਰਤਾ। ਮੁੱਲ ਬਾਈ ਅੱਗੇ ਵੀ ਬਸ ਖਿੱਚ ਕੇ ਜੀ ਕਰਦਾ, ਫਿਕਸ ਜੇ ਮੁੱਲ ਹੁੰਦੇ ਆ ਬਾਈ ਤੇ ਨਾੜਾਂ ਨੂੜਾਂ ਬੜੀਆਂ ਚੰਗੀਆਂ।
ਬਾਈ ਯਾਰ ਬੰਦਾ ਮਾਰਕੀਟ ਘੁੰਮ ਲੇ, ਜੇ 1.25 ਲੱਖ ਤੋਂ ਘੱਟ ਇਹੋ ਜਿਹੀ ਵੱਛੀ ਦੇ ਕੇ ਤਾਂ ਕਹਿ ਦੀ।
ਸਹੀ।
ਫਾਰਮ ਵਾਲੀ ਵੱਛੀ ਆ, ਕੋਈ ਛੋਟੀ ਨਾ ਮੰਨੇ।
ਕਿਆ ਬਾਤ ਆ ਬਾਈ, ਲੰਮੀ ਲੰਮੀ ਕਰਮ ਵਾਲੀ ਫੁੱਲ ਆ ਗਈ, ਮੁੱਲ ਵੀ।
ਲੈ ਕੱਦ ਦਿਖਾ ਦੇ ਬਾਈ, ਲੈ ਮੇਰੇ ਬਰਾਬਰ ਹੁੰਦੀ ਆ ਖੜੇ ਤੇ, 6 ਫੁੱਟ ਕੱਦ ਆ ਮੈਨੂੰ। ਐ ਕੋਈ ਛੋਟੀ ਨਹੀਂ ਗੀ।
ਸਹੀ ਗੱਲ ਆ।
ਸਮਾਰ ਕੇ ਲੈ ਫੁਲਕਾਰੀ ਲਾਹ ਕੇ ਦਿਖਾ ਦੇ। ਅਗਲਾ ਐ ਨਾ ਕਹੇ ਵੀ ਲਿੱਸੀ ਲਾਵੀਂ ਆ ਜਾਂ ਐ ਆ, ਪੂਰੀ ਪਲੀ ਵੀ ਜਿੰਦ ਜਾਨ ਵਾਲੀ ਵੱਛੀ ਆ।
ਮੈਂ ਕਹਿਣਾ ਕੁਆਲਿਟੀ ਵੈੜ ਦੀ ਬੋਲਦੀ ਆ ਯਾਰ।
ਹਾਂ।
ਸਹੀ ਗੱਲ ਆ ਬਾਈ।
ਇਹਦਾ ਆਪਾਂ ਚੱਲ ਫੁਲਕਾਰੀ ਦਾ ਸ਼ੌਂਕ ਨੂੰ ਪਾ ਦਿੰਦੇ ਆ ਬਾਈ। ਦਿਖਾ ਦੇ ਲੈ, ਹੁਣ ਲੇਵਾ ਲੂਵਾ ਸਮਾਰ ਕੇ ਦਿਖਾ ਦੇ।
ਬਾਈ ਮੈਂ ਕਹਿਣਾ ਨੰਬਰ 1 ਲੇਵਾ।
ਫੱਟਾ ਲਾਈ ਫਿਰਦੀ ਆ ਲੇਵੇ ਦਾ।
ਸਹੀ ਗੱਲ ਆ, ਭਰਿਆ ਵਾ ਲੇਵਾ ਦਿਖਾਈ ਦਿੰਦਾ ਇੱਕ।
ਹਾਂ, ਬਾਕੀ ਮੇਨ ਗੱਲ ਠੰਡੀ ਵਾਲੀ ਆ ਬਾਈ ਯਾਰ। ਲੈ ਦੁਬਾਰੇ ਬਹਿ ਜਾਂਦੇ ਆਪਾਂ ਥੱਲੇ ਬੈਠਦੇ। ਐ ਆਪਣੀ ਵੈੜ ਬਈ ਲੱਤ ਮਾਰ ਜੂ ਲੈ।
ਕਿਆ ਬਾਤ।
ਜਵਾਕ ਬੈਠਾ ਰਿਹਾ, ਬੁੜੀ ਬੈਠੀ ਰਹੇ, ਚੋਣ ਦਾ ਤਾਂ ਬਾਈ ਯਾਰ ਸਵਾਦ ਆਈ ਜਾਂਦਾ। ਮੈਂ ਤਾਂ ਆਪ ਆਇਆ ਯਾਰ, ਥੱਲੇ ਬੈਠਾ ਰਹਾਂ ਲੈ। ਦੇਖ ਲੈ।
ਸਹੀ ਗੱਲ ਆ ਬਾਈ, ਇੱਕ ਨੰਬਰ ਚੋਣ ਚ ਲੱਗਾ, ਮੋਟਾ ਮੋਟਾ ਚੋਣ।
ਚਵਾਈ ਦੇਖ ਬਾਈ, ਖੜਕਾ ਕਿਵੇਂ ਹੁੰਦਾ। ਲੈ।
ਮੇਰੇ ਤੇ ਉੱਤੇ ਛਿੱਟੇ ਆਉਂਦੇ ਹੈਗੇ, ਧੁਰ ਤੱਕ ਪੈਂਦੇ ਆ।
ਮੈਂ ਕਿਹਾ ਬਾਈ ਯਾਰ ਚਵਾਈ ਵਾਲੀ ਆ ਵੱਛੀ ਚੰਗੀ।
ਸਹੀ ਗੱਲ ਆ ਬਾਈ।
ਲੈ ਦੁੱਧ ਬਾਈ ਆਪਾਂ ਬਾਹਲਾ ਨਹੀਂ ਕਰਿਆ, 28 ਕਿਲੋ ਦੁੱਧ ਤਾਂ ਖੁੱਲ੍ਹਾ ਲਊ ਬੰਦਾ ਇਹ ਤੋਂ।
ਠੀਕ ਆ।
ਚੰਗੀ ਕੇਅਰ ਵਾਲਾ ਬੰਦਾ 30 ਕਿਲੋ ਲੈ ਲਊ, ਨਹੀਂ 28 ਕਿਲੋ ਦਾ ਕਿਧਰੇ ਗਿਆ ਨਹੀਂ।
ਠੀਕ ਹੈ ਬਾਈ।
ਹਾਂ।
ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ।
ਇਹ ਬਾਈ ਕੱਟੀ ਆ ਗਈ 1 ਸਾਲ ਦੀ।
1 ਸਾਲ ਦੀ।
ਹਾਂ, ਇਹ ਪੂਰੀ ਚੰਗੀ ਮੈਂਹ ਦੀ ਕੱਟੀ ਆ ਬਾਈ, 15 ਲੀਟਰ ਦੁੱਧ ਸੀ ਮੈਂਹ ਥੱਲੇ।
ਠੀਕ ਆ ਬਾਈ।
ਹਾਂ।
ਥਣ ਬੜਾ ਚੰਗਾ ਆ ਗਿਆ ਹਨਾ।
ਥਣ ਥੁਣ ਝੋਲੀ ਝਾਲੀ ਦਿਖਾ ਦੇ ਬਾਈ।
ਮੈਂ ਕਹਿੰਦਾ
ਬਾਕੀ ਸਿੰਗੀ ਦਿਖਾ ਦੇ ਬਾਈ, ਲੈ ਹੁਣੀ ਲੱਗੀ ਮੋੜਨ, 1 ਸਾਲ ਦੀ ਕੱਟੀ ਆ।
1 ਸਾਲ ਕਿਆ ਬਾਤ ਆ।
ਲੈ ਨਾਲ ਹੀ ਲੱਗ ਗਈ ਸਿੰਗ ਮੋੜਨ।
1 ਸਾਲ ਦੀ ਉਮਰ ਆ ਹਜੇ ਬਈ, ਸਿੰਗ ਨਾਲੋਂ ਜਮਾਂ ਮੋੜਨ ਲੱਗ ਗਈ।
ਬਾਕੀ ਭਾਅ ਇਹਦਾ ਵੀ ਬਾਈ ਜਾਇਜ਼ ਹੀ ਹੋਊਗਾ ਯਾਰ।
ਠੀਕ
ਕੋਈ ਐ ਬਾਹਲਾ ਆਪਣਾ ਲੋਕਲ ਵਾਲਾ ਕੰਮ ਨਹੀਂ, 20 ਮੰਗ ਲਿਆ ਜਾਂ 22 ਮੰਗ ਲਿਆ। ਬਸ 15,000 ਦੀ ਕੱਟੀ ਦੇ ਦਿਆਂਗੇ।
ਤੂੰ ਟੋਟਲੀ?
ਬਸ।
ਚੱਕੋ ਬਈ 15,000।
ਹੁਣ ਬਾਈ ਇਹ 10-10 ਹਜ਼ਾਰ ਮੇਮਣੇ ਵਿਕੀ ਜਾਂਦੇ, ਆਪਾਂ ਨੂੰ ਪਤਾ।
ਪਲੀ ਪਈ ਆ ਬਾਕੀ।
ਹਾਂ, ਪਲੀ ਵੀ ਕੱਟੀ ਆ ਵਧੀਆ ਬਾਈ ਯਾਰ।
ਖੋਲਿਓ ਬਾਈ ਤੋਰੋ ਮਾੜੀ ਜਿਹੀ ਖੋਲ ਕੇ।
ਬਾਈ ਜਿੱਦੇ ਮੈਂਹ ਬਣ ਗਈ 1.5 ਲੱਖ ਦੀ ਆ। ਹੁਣ ਲੱਖ ਵਾਲਾ ਕੰਮ ਗਿਆ, 1.5 ਲੱਖ ਦੀ ਮੈਂਹ ਆਉਂਦੀ ਆ ਹੁਣ।
ਸਹੀ ਗੱਲ ਆ ਬਾਈ। ਬਾਕੀ ਪਲੀ ਵੀ ਦੇਖੋ ਕੱਟੀ ਦੀ ਨਾ, ਸਿੰਗ ਜਿਹੜਾ ਦੇਖੋ ਵੀ ਨਾਲੋਂ ਸਿੰਗੀ ਘੁਮਾਤੀ ਉੱਥੇ ਹਨਾ।
ਹਾਂ।
ਚਾਰ ਥਣ ਬਾਈ, ਕੋਈ ਫੋੜਸਾ ਨਹੀਂ, ਲੰਮੀ ਲੰਮੀ ਦੇਖੋ।
ਬਾਈ ਯਾਰ ਨਾਲ ਹੀ ਪਲ ਜਾਣੀ ਇਹ, ਝੂਠੇ ਮਿੱਠੇ ਕੱਖਾਂ ਨਾਲ ਪਲ ਜਾਂਦਾ ਪਸ਼ੂ ਨਾਲ ਹੀ।
ਹੂੰ, ਸਹੀ ਗੱਲ ਆ ਬਾਈ।
1.5 ਲੱਖ ਦੀ ਮੱਝ ਬਣ ਜਾਣਾ ਨੀ।
ਕਿਉਂਕਿ ਰਕਮ ਆ ਬਾਈ ਇਹ।
ਹਾਂ, ਸਿਉਣਾ ਬਾਈ ਇਹ ਤਾਂ ਸਿਉਣਾ।
ਸਹੀ ਗੱਲ ਆ।
ਵਧਣਾ ਹੀ ਹੈ ਨੀ।
ਜੇ ਅੱਜ ਥੋੜੇ ਲਾਉਣੇ ਆ ਤਾਂ ਕੱਲ ਉਹਨੇ ਵੱਧ ਕੇ ਮਿਲ ਜਾਣਾ।
2 ਸਾਲਾਂ ਨੂੰ ਵੇਚਣੀ ਆ, 50,000 ਦੀ ਵੀ ਵਿਕ ਜਾਣੀ ਇਹ ਬਾਈ। ਫਿਰ ਵੀ 50,000 ਦੀ ਵਿਕੀ ਨਾ, ਇਹ ਤਾਂ ਸਿਉਣਾ ਬਾਈ।
ਸਹੀ ਗੱਲ ਆ। ਬਾਕੀ ਪਿੱਠ ਪੁੜੇ ਦੀ ਚੌੜਾਈ ਚੈੱਕ ਕਰੋ ਬਾਈ, ਪਿੱਛੇ ਚੌੜਾਈ ਚੜੂਈ ਫੁੱਲ ਆ ਗਈ।
ਹਾਂ।
ਤੇ ਮੁੱਲ ਵੀ ਬਾਈ ਨੇ ਬਾਈ ਉਸ ਹਿਸਾਬ ਕੀਤਾ।
ਬਾਕੀ ਬਾਈ ਆ ਲੈ ਪਤਲੇ ਪਿੰਡੇ ਦੀ ਆ। ਐ ਬਈ ਡੁੱਪੜ ਜੀ।
ਮੈਂ ਕਹਿੰਦਾ ਮਾਸ ਹੀ ਹੈ ਨੀ, ਪਿੰਡੇ ਦੇ ਮਾਸ ਹੈ ਨਹੀਂ ਹਨਾ।
ਹਾਂ। ਬਾਈ ਇਹ ਡੁੱਪੜ ਜੀ ਨੀ ਗੀ।
ਸਹੀ ਗੱਲ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।